ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਵੀਡੀਓ ਲੈ ਕੇ ਆ ਗਏ। ਗਰਮੀ ਵਾਲਾ ਜਿਹੜਾ ਸਟਾਕ ਆਪਣੇ ਕੋਲੇ ਆ ਗਿਆ ਤੇ ਅੱਜ ਦਾ ਜਿਹੜਾ ਸਟਾਫ ਆਇਆ ਆਪਣੇ ਕੋਲੇ ਪਿਓਰ ਦੁਪੱਟੇ ਦੇ ਨਾਲ ਆਇਆ ਹੈ ਤੇ ਰੇਟ ਵੀ ਜਿਹੜੇ ਇਹਨਾਂ ਦੇ ਬਹੁਤ ਵਾਜਬ ਨੇ। ਇੱਕ ਹਜ਼ਾਰ ਵਾਲਾ ਸੂਟ ਹੈ, ਆਪਾਂ ਡਿਸਕਾਊਂਟ ਦੇ ਉੱਤੇ ਤੁਹਾਨੂੰ ਸੂਟ ਦੇਵਾਂਗੇ ਤੇ ਸੂਟ ਬਹੁਤ ਹੀ ਸੋਹਣੇ ਆਏ ਨੇਗੇ, ਸਾਰੇ ਪਿਓਰ ਦੁਪੱਟਿਆਂ ਦੇ ਨਾਲ ਨੇਗੇ। ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਦੱਸ ਦਿੰਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈਂਦਾ ਹੈ, ਜਿੱਥੇ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। Dera Baba Punjab ਦਸ ਦੇ ਨੀਅਰ ਹੈ ਤੇ ਇਹ ਆਪਣੀ ਸੀਗੀ ਲੋਕੇਸ਼ਨ। ਤੇ ਵੀਡੀਓ ਆਪਾਂ ਕਰਦੇ ਆਂਗੇ ਸ਼ੁਰੂ ਤੇ ਸਾਰੇ ਜਣੇ ਰਲ ਕੇ ਆਪਾਂ ਵੀਡੀਓ ਦੇਖਦੇ ਹਾਂ। ਸੋਹਣੇ ਸੋਹਣੇ ਰੰਗ ਦੇ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਸੋਹਣੇ ਸੂਟ ਨੇ। ਦਸ ਤੋਂ ਬਾਰਾਂ ਡਿਜ਼ਾਈਨ ਜਿਹੜੇ ਆਪਣੇ ਕੋਲੇ ਆਏ ਨੇ। ਸਾਰਾ ਗਰਮੀ ਵਾਲਾ ਮਾਲ ਹੈ, ਸਟਾਕ ਹੈ, ਬਹੁਤ ਸੋਹਣਾ ਪਿਓਰ ਕੈਮਰਿਕ ਦੇ ਸੂਟ ਹੈ ਤੇ ਪਿਓਰ ਦੁਪੱਟਿਆਂ ਦੇ ਨਾਲ ਹੈ, ਰੇਟ ਵਾਜਬ ਨੇਗੇ। ਤੇ ਆਪਾਂ ਆਜੋ ਸਾਰੇ ਜਣੇ ਰਲ ਕੇ ਦੇਖੀਏ। ਦਸ ਬਾਰਾਂ ਡਿਜ਼ਾਈਨ ਆਪਣੇ ਕੋਲੇ ਆਏ ਆ, ਸਾਰੇ ਡਿਜ਼ਾਈਨ ਬਹੁਤ ਸੋਹਣੇ ਹੈਗੇ। ਜਿਹੜੇ ਜਿਹੜੇ ਰੰਗ ਤੁਹਾਨੂੰ ਪਸੰਦ ਆਉਣਗੇ, ਤੁਸੀਂ ਸਕਰੀਨ ਦੇ ਉੱਤੇ ਨੰਬਰ ਆਪਣਾ ਚੱਲੀ ਜਾਂਦਾ, ਸੂਟ ਨੂੰ ਬਾਏ ਕਰ ਸਕਦੇ ਹੋਗੇ। ਆਜੋ ਆਪਾਂ ਰਲ ਕੇ ਸੋਹਣੇ ਸੋਹਣੇ ਰੰਗ ਦੇਖੀਏ। ਬਹੁਤ ਸੋਹਣੇ ਜਿਹੜੇ ਸੂਟ ਨੇਗੇ ਤੇ ਕੱਪੜਾ ਜਿਹੜਾ ਹੈਗਾ ਆਪਣਾ ਆਲ ਓਵਰ ਪੰਜ ਮੀਟਰ ਕੱਪੜਾ ਹੋਊਗਾ। ਸਾਰੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਂਗੀ। ਫੁੱਲ ਪਿਓਰ ਦਾ ਦੁਪੱਟਾ ਹੋਊਗਾ। ਇਹਦੇ ਚ ਦਸ ਬਾਰਾਂ ਡਿਜ਼ਾਈਨ ਜਿਹੜੇ ਆਪਣੇ ਕੋਲੇ ਆਏ ਨੇਗੇ। ਰੇਟ ਇਹਨਾਂ ਦਾ ਬਹੁਤ ਹੀ ਵਾਜਬ ਹੈ। ਇੱਕ ਹਜ਼ਾਰ ਰੁਪਏ ਵਾਲਾ ਸੂਟ ਹੈ ਇਹ, ਸਾਢੇ ਅੱਠ ਸੌ ਦਾ ਇੱਕ ਸੂਟ ਹੈ। ਜੇ ਤੁਸੀਂ ਦੋ ਸੂਟ ਲਵੋਗੇ ਤਾਂ ਆਪਾਂ ਸੋਲਾਂ ਸੌ ਦੇ ਦੋ ਸੂਟ ਤੁਹਾਨੂੰ ਦੇਵਾਂਗੇ। ਇੱਕ ਸੂਟ ਦਾ ਰੇਟ ਸਾਢੇ ਅੱਠ ਸੌ ਹੈ, ਦੋ ਸੂਟਾਂ ਦਾ ਰੇਟ ਸੋਲਾਂ ਸੌ ਰੁਪਏ ਹੈ। ਤੇ ਆਹ ਲਓ ਜੀ, ਇਹ ਪੰਜ ਮੀਟਰ ਆਲ ਓਵਰ ਕੱਪੜਾ ਮਿਲੂਗਾ ਤੁਹਾਨੂੰ ਤੇ ਨਾਲ ਫੁੱਲ ਪਿਓਰ ਦਾ ਜਿਹੜਾ ਦੁਪੱਟਾ ਮਿਲੂਗਾ। ਦੁਪੱਟੇ ਦੇ ਉੱਤੇ ਲੈਸ ਲੱਗੀ ਹੋਊਗੀ, ਪੂਰੇ ਦੁਪੱਟੇ ਦਾ ਸਾਈਜ਼ ਹੋਊਗਾ ਖੁੱਲਾ। ਦੁਪੱਟਾ ਜਿਹੜਾ ਪੂਰਾ ਸਵਾ ਦੋ ਮੀਟਰ ਦਾ ਦੁਪੱਟਾ ਹੈ, ਫੁੱਲ ਪਿਓਰ ਦਾ ਵਿਮਲ ਦਾ ਦੁਪੱਟਾ ਹੈ। ਬਹੁਤ ਵਧੀਆ ਇਹਦੀ ਕੁਆਲਿਟੀ ਹੈ ਦੁਪੱਟੇ ਦੀ। ਸਾਰੇ ਰੰਗ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਸਕਰੀਨ ਸ਼ਾਟ ਮਾਰ ਕੇ ਇਹਨੂੰ ਸੂਟ ਨੂੰ ਤੁਸੀਂ ਬਾਏ ਕਰ ਸਕਦੇ ਹੋ। ਤੇ ਆਹ ਲਓ ਜੀ, ਇਹ ਇਹਦਾ ਸੀਗਾ ਮਸਟਰਡ ਕਲਰ ਆ ਤੇ ਮਸਟਰਡ ਕਲਰ ਦਾ ਸੂਟ ਸੀਗਾ ਤੇ ਆਹ ਇਹਦਾ ਹੈਗਾ ਫਰੋਜੀ ਕਲਰ। ਇਹ ਫਰੋਜੀ ਕਲਰ ਦਾ ਸੂਟ ਹੈਗਾ। ਆਪਾਂ ਖੋਲ ਦਿੰਨੇ ਆਂਗੇ ਕਿਉਂਕਿ ਫਿਰ ਸਕਰੀਨਸ਼ਾਟ ਮਾਰਨਾ ਸੌਖਾ ਹੋ ਜੂ ਤੁਹਾਨੂੰ। ਆਹ ਲਓ ਜੀ, ਇਹ ਕੰਚਈ ਫਰੋਜੀ ਫਲਾਵਰ ਨਾਲ ਕੰਟਰਾਸਟ ਹੈ, ਬਲੈਕ ਜਿਹੜਾ ਜ਼ਮੀਨ ਦਾ ਕਲਰ ਹੈ ਇਹਦਾ। ਤੇ ਆਹ ਆਪਾਂ ਦੁਪੱਟਾ ਤੁਹਾਨੂੰ ਇੱਕ ਖੋਲ ਕੇ ਦਿਖਾਇਆ ਸੀ। ਹਰੇਕ ਦੁਪੱਟੇ ਦਾ ਸਾਈਜ਼ ਪੂਰਾ ਫੁੱਲ ਹੋਊਗਾ ਤੇ ਇਹਦੇ ਜਿੰਨੇ ਵੀ ਕਲਰ ਆਏ ਆ, ਜੋ ਜੋ ਕਲਰ ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ। ਆਹ ਇਹਦਾ ਅਗਲਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਇਹ ਵੀ ਆਹ ਖੋਲੇ ਦੁਪੱਟਾ, ਕੋਈ ਗੱਲ ਨਹੀਂ। ਆਹ ਲਓ ਜੀ, ਇਹ ਹੈਗਾ ਬੋਟਲ ਗ੍ਰੀਨ ਤੇ ਫਲਾਵਰ ਇਹਦਾ ਬਹੁਤ ਸੋਹਣਾ ਹੈਗਾ। ਤੇ ਦੁਪੱਟਾ ਖੋਲੋ।
ਆਹ ਲਓ ਜੀ, ਇਹ ਇਹਦਾ ਆ ਗਿਆ ਦੁਪੱਟਾ ਤੇ ਚਾਰ ਚਾਰ ਪੰਜ ਪੰਜ ਰੰਗ ਤੁਹਾਨੂੰ ਮਿਲਣਗੇ। ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ। ਆਹ ਲਓ ਜੀ, ਇਹਦਾ ਦੁਪੱਟਾ ਸੀਗਾ ਤੇ ਇਹਦੇ ਚ ਆਪਣੇ ਕੋਲੇ ਚਾਰ ਤੋਂ ਪੰਜ ਕਲਰ ਹੋਣਗੇ। ਆਹ ਲਓ ਜੀ, ਆਹ ਆ ਗਿਆ ਇਹਦਾ ਅਗਲਾ ਕਲਰ, ਮੋਰ ਪੰਖ ਕਲਰ। ਆਹ ਲਓ ਜੀ, ਇਹ ਇਹਦਾ ਦੁਪੱਟਾ ਆ ਗਿਆ। ਕਿਉਂ ਆਪਣੇ ਕੋਲ ਸੂਟ ਆਏ ਨੇ ਕਾਫੀ ਤੇ ਆਪਾਂ ਫਟਾਫਟ ਖੋਲ ਦਿੰਨੇ ਆਗੇ। ਆਹ ਲਓ ਜੀ, ਇਸੇ ਡਿਜ਼ਾਈਨ ਦੇ ਵਿੱਚ ਕਾਫੀ ਸ਼ੇਡ ਹੈ ਤੇ ਆਹ ਇਹਦਾ ਕਾਫੀ ਕਲਰ ਦਾ ਦੁਪੱਟਾ ਹੈਗਾ। ਦੁਪੱਟੇ ਤੁਹਾਨੂੰ ਦੱਸਿਆ ਸਾਰਿਆਂ ਦੇ ਸਵਾ ਦੋ ਮੀਟਰ ਹੋਣਗੇ। ਆਹ ਕਾਫੀ ਕਲਰ ਦਾ ਇਹਦੇ ਨਾਲ ਆ ਗਿਆ ਦੁਪੱਟਾ ਤੇ ਅਗਲਾ ਅਗਲਾ ਜਿਹੜਾ ਕਲਰ ਆ ਗਿਆ ਗ੍ਰੇ, ਇਹ ਗ੍ਰੇ ਕਲਰ ਨਾਲ ਕੰਟਰਾਸਟ ਹੈ, ਬਹੁਤ ਸੋਹਣਾ ਹੈ। ਤੇ ਵੀਡੀਓ ਨੂੰ ਆਪਣੀ ਤੁਸੀਂ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਆਹ ਲਓ ਜੀ, ਇਹ ਇਹਦਾ ਸੀਗਾ ਗ੍ਰੇ ਦੁਪੱਟਾ ਤੇ ਅਗਲਾ ਡਿਜ਼ਾਈਨ ਆਪਣੇ ਕੋਲੇ ਆਹ ਵਾਲਾ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਆਹ ਖੋਲੋ ਦੁਪੱਟਾ। ਪੰਜ ਪੰਜ ਮੀਟਰ ਦੀ ਕੱਟ, ਆਲ ਓਵਰ ਪਿਓਰ ਕੈਮਰਿਕ, ਉਹ ਵੀ ਵਧੀਆ ਘਰ ਦਾ ਮਾਲ ਹੈ। ਬਹੁਤ ਸੋਹਣਾ ਸਾਫ ਹੈ, ਕੱਪੜਾ ਬਹੁਤ ਸੌਫਟ ਵਾਲਾ ਹੈ ਤੇ ਡਿਜ਼ਾਈਨ ਡਿਜੀਟਲ ਨੇ ਸਾਰੇ ਤੇ ਪਿਓਰ ਦੁਪੱਟਿਆਂ ਦੇ ਨਾਲ ਹੈ। ਆਹ ਲਓ ਜੀ, ਆਹ ਸੀ ਇਹਦਾ ਦੁਪੱਟਾ। ਦੁਪੱਟਿਆਂ ਦੇ ਉੱਤੇ ਸਾਰਿਆਂ ਦੇ ਉੱਤੇ ਲੈਸ ਲੱਗੀ ਹੈ ਬਹੁਤ ਸੋਹਣੀ ਕਾਟਨ ਦੀ ਲੈਸ, ਪਿਓਰ ਦੇ ਦੁਪੱਟਿਆਂ ਤੇ ਕਾਟਨ ਦੀ ਲੈਸ ਨਾਲ ਫਿਨਿਸ਼ਿੰਗ ਕੀਤਾ ਦੁਪੱਟਾ। ਤੇ ਸਵਾ ਦੋ ਮੀਟਰ ਦੀ ਕਟਿੰਗ ਦੁਪੱਟੇ ਦੀ ਤੁਹਾਨੂੰ ਦੱਸੀ ਤੇ ਪ੍ਰੋਪਰ ਤਿਆਰ ਹੈਗੀ ਤੇ ਕਲਰ ਬਹੁਤ ਹੀ ਸੋਹਣੇ ਨੇਗੇ। ਆਹ ਲਓ ਜੀ, ਅਗਲਾ ਆ ਗਿਆ ਗ੍ਰੀਨ ਕਲਰ। ਨਾਲ ਦੀ ਨਾਲ ਮੈਂ ਤੁਹਾਨੂੰ ਕਲਰ ਦੱਸ ਦਿਆ ਕਰੂੰਗੀ ਰੰਗ ਕਿਹੜਾ ਰੰਗ ਹੈ। ਆਹ ਲਓ ਜੀ, ਆਹ ਆ ਗਿਆ ਗ੍ਰੀਨ ਕਲਰ ਦਾ ਸੂਟ ਤੇ ਡਿਜ਼ਾਈਨ ਹੈਗਾ ਬਹੁਤ ਸੋਹਣਾ ਤੇ ਆਹ ਆ ਗਿਆ ਇਹਦਾ ਦੁਪੱਟਾ। ਆਹ ਲਓ ਜੀ, ਅਗਲਾ ਆ ਗਿਆ ਵਾਈਨ ਕਲਰ। ਆਹ ਲਓ ਜੀ, ਵਾਈਨ ਕਲਰ ਪਰਪਲ ਜਿਹਾ ਕਲਰ ਆ ਗਿਆ, ਇਹ ਬਹੁਤ ਸੋਹਣਾ ਕਲਰ ਹੈਗਾ ਤੇ ਆਹ ਇਹਦਾ ਨਾਲ ਆ ਗਿਆ ਦੁਪੱਟਾ। ਤੇ ਅਗਲਾ ਆ ਗਿਆ ਮੋਰ ਪੰਖ ਕਲਰ।
ਆਹ ਲਓ ਜੀ, ਇਹ ਹੈਗਾ ਮੋਰ ਪੰਖ ਕਲਰ ਦਾ ਸੂਟ। ਇਹ ਡਿਜ਼ਾਈਨ ਦੇ ਸੀਗੇ ਚਾਰ ਕਲਰ, ਚਾਰੇ ਕਲਰ ਬਹੁਤ ਪਿਆਰੇ ਸੀਗੇ। ਆਹ ਲਓ ਜੀ, ਇਹਦਾ ਦੁਪੱਟਾ ਆ ਗਿਆ, ਸਾਰੇ ਲੈਸ ਦੇ ਨਾਲ ਦੁਪੱਟੇ ਰੈਡੀ ਨੇ। ਤੇ ਸੂਟ ਦਾ ਰੇਟ ਸਿਰਫ ਤੇ ਸਿਰਫ ਮਠਾੜੂ ਸ਼ਾਪ ਦੇ ਉੱਤੇ ਤੁਹਾਨੂੰ ਮਿਲੂਗਾ ਸਾਢੇ ਅੱਠ ਸੌ ਰੁਪਿਆ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਆ ਗਿਆ, ਡਿਜ਼ਾਈਨ ਬਹੁਤ ਪਿਆਰਾ ਹੈ। ਆਹ ਲਓ ਜੀ, ਇਹਦਾ ਆ ਗਿਆ ਦੁਪੱਟਾ। ਆਹ ਲਓ ਜੀ, ਇਹਦਾ ਦੁਪੱਟਾ ਆ ਗਿਆ। ਦੁਪੱਟਿਆਂ ਦੀ ਲੁੱਕ ਬਹੁਤ ਹੈ ਕਿਉਂਕਿ ਦੁਪੱਟੇ ਸੋਹਣੇ ਨੇ, ਪਿਓਰ ਦਾ ਦੁਪੱਟਾ ਹੈ ਤੇ ਢਾਈ ਮੀਟਰ ਦੀ, ਸਵਾ ਦੋ ਮੀਟਰ ਦੀ ਇਹਦੀ ਕਟਿੰਗ ਹੈ। ਸਾਰੇ ਕਲਰ ਸੋਹਣੇ ਨੇਗੇ। ਆਹ ਲਓ ਜੀ, ਅਗਲਾ ਆ ਗਿਆ ਲੈਮਨ ਕਲਰ, ਬਹੁਤ ਜ਼ਿਆਦਾ ਸੋਹਣਾ ਹੈ। ਆਹ ਲਓ ਜੀ, ਇਹ ਆ ਗਿਆ ਲੈਮਨ ਕਲਰ ਤੇ ਆ ਆ ਗਿਆ ਇਹਦਾ ਲੈਮਨ ਕਲਰ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਤੇ ਅਗਲਾ ਵੀ ਬਹੁਤ ਸੋਹਣਾ ਕਲਰ ਹੈ ਜਿਹੜਾ ਸਰਦਈ ਨਾਲ ਕੰਟਰਾਸਟ ਹੈ, ਲਾਈਟ ਜਿਹਾ ਸਰਦਈ ਹੈ, ਬਹੁਤ ਸੋਹਣਾ ਇਹ। ਕੱਪੜਾ ਵੀ ਬਹੁਤ ਸੌਫਟ ਹੈ, ਗਰਮੀ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਹੰਢਾਈ ਜਾਇਓ। ਤੁਹਾਨੂੰ ਪਤਾ ਹੀ ਹੈ ਵੀ ਕੈਮ ਪਿਓਰ ਕੈਮਰਿਕ ਦਾ ਕੱਪੜਾ ਜਿਹੜਾ ਹੁੰਦਾ ਬਹੁਤ ਸਟੱਫ ਸੋਹਣਾ ਹੁੰਦਾ, ਕੰਫਰਟੇਬਲ ਹੁੰਦਾ ਗਰਮੀ 'ਚ, ਤੁਸੀਂ ਜਿਵੇਂ ਮਰਜ਼ੀ ਕੱਪੜੇ ਨੂੰ ਸਟਿਚਿੰਗ ਕਰਾ ਕੇ ਸੂਟ ਬਹੁਤ ਸੋਹਣਾ ਲੱਗੂਗਾ। ਆਹ ਲਓ ਜੀ, ਆਹ ਲਾਈਟ ਕਲਰ ਦਾ ਇਹਦਾ ਆ ਗਿਆ, ਲਾਈਟ ਸ਼ਰਦਈ ਇਹਦਾ ਦੁਪੱਟਾ ਆ ਗਿਆ। ਤੇ ਅਗਲਾ ਕਲਰ ਵੀ ਆਪਣੇ ਕੋਲੇ ਬੇਬੀ ਪਿੰਕ ਆ ਗਿਆ। ਆਹ ਲਓ ਜੀ, ਇਹ ਵੀ ਬਹੁਤ ਸੋਹਣਾ ਆ ਗਿਆ ਕਲਰ। ਇੱਕ ਲਾਈਟ ਬੇਬੀ ਪਿੰਕ ਨਾਲ ਕੰਟਰਾਸਟ ਦੁਪੱਟਾ ਸੀਗਾ, ਇੱਕ ਡਾਰਕ ਵਾਲਾ ਆ ਗਿਆ, ਇੱਕ ਲਾਈਟ ਵਾਲਾ ਆ ਗਿਆ, ਦੋਨੇ ਕਲਰ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਆ ਵੀ ਲਾਈਟ ਸਰਦਈ ਦੇ ਨਾਲ ਆ, ਇੱਕ ਥੋੜਾ ਜਿਹਾ ਡਾਰਕ ਚਾਰਟ ਸੀ, ਇੱਕ ਲਾਈਟ ਸੀਗਾ। ਆਹ ਲਓ ਜੀ, ਇਹਦਾ ਹੈਗਾ ਦੁਪੱਟਾ। ਤੇ ਇੱਕ ਆਪਣੇ ਕੋਲੇ ਇਸੇ ਰੇਂਜ ਦੇ ਵਿੱਚ ਚਿਕਨ ਵਾਲੇ ਆਏ ਨੇ। ਚਿਕਨ ਵਾਲਿਆਂ ਦੇ ਨਾਲ ਜਿਹੜੇ ਆ ਚਿਕਨ ਦੇ ਸੂਟ ਨੇ, ਇਹਨਾਂ ਦੇ ਨਾਲ ਹੈਗਾ ਮਸਲੀਨ ਦਾ ਦੁਪੱਟਾ। ਤੇ ਇਹ ਰੇਟ ਸਾਰਿਆਂ ਦਾ ਇੱਕੋ ਹੀ ਹੈ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਇਹ ਬਹੁਤ ਹੀ ਸੋਹਣੀ ਫਾਈਨ ਵੀਡੀਓ ਬਣੂਗੀ ਕਿਉਂਕਿ ਸਾਰਿਆਂ ਦਾ ਰੇਟ ਇੱਕ ਹੈ ਸੂਟਾਂ ਦਾ, ਸਾਢੇ ਅੱਠ ਸੌ ਦੀ ਰੇਂਜ ਵਾਲੇ ਸੂਟ ਨੇਗੇ। ਆਹ ਲਓ ਜੀ, ਸਾਰਾ ਜਿਹੜਾ ਤੁਸੀਂ ਦੇਖ ਲਓ ਪੂਰੇ ਧਿਆਨ ਨਾਲ, ਕੱਪੜਾ ਜਿਹੜਾ ਹੈਗਾ ਬਹੁਤ ਸੋਹਣਾ ਗਾ। ਇਹਦੇ ਉੱਤੇ ਚਿਕਨ ਵਰਕ ਕੀਤਾ ਹੋਇਆ, ਚਿਕਨ ਦੀ ਸ਼ਰਟ ਹੈਗੀ ਤੇ ਕੱਪੜਾ ਜਿਹੜਾ ਸਲਵਾਰ ਦਾ ਨਾਲ ਉਹ ਪਲੇਨ ਹੈਗਾ, ਪਲੇਨ ਸਲਵਾਰ ਦਾ ਕੱਪੜਾ ਹੈ। ਤੇ ਦੁਪੱਟਾ ਜਿਹੜਾ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਆਹ ਲਓ ਜੀ, ਮਸਲੀਨ ਦਾ ਦੁਪੱਟਾ ਇਹਦੇ ਨਾਲ ਹੈਗਾ, ਸਵਾ ਦੋ ਮੀਟਰ ਦਾ ਦੁਪੱਟਾ, ਡਿਜ਼ਾਈਨ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਮਸਲੀਨ ਦਾ ਦੁਪੱਟਾ ਇਹਦੇ ਨਾਲ ਤੇ ਇਹਦਾ ਰੇਟ ਵੀ ਸਾਢੇ ਅੱਠ ਸੌ ਰੁਪਈਆ। ਇਹਦੇ 'ਚ ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਨੇ, ਤਿੰਨੇ ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਕਲਰ ਆ ਗਿਆ ਆਪਣੇ ਕੋਲੇ ਇਹ ਬੇਬੀ ਪਿੰਕ, ਇੱਕ ਕਲਰ ਆ ਗਿਆ ਆਪਣੇ ਕੋਲੇ ਪੀਚ ਕਲਰ। ਆ ਲਓ ਜੀ, ਇਹ ਆ ਗਿਆ ਆਪਣੇ ਕੋਲੇ ਪੀਚ ਕਲਰ, ਚਿਕਨ ਸ਼ਰਟ ਦੇ ਨਾਲ ਹੈ। ਬਹੁਤ ਸੋਹਣਾ ਸੂਟ ਬਣੂਗਾ ਤੁਹਾਡਾ। ਸਾਰੀ ਸ਼ਰਟ ਜਿਹੜੀ ਹੈਗੀ ਹੈ ਹੈਵੀ ਹੈਗੀ। ਤੇ ਆ ਇਹਦਾ ਆ ਗਿਆ ਪੀਚ ਕਲਰ ਦਾ ਦੁਪੱਟਾ। ਸਾਈਜ਼ ਤੁਹਾਨੂੰ ਦੱਸਿਆ ਸਾਰੇ ਦੁਪੱਟਿਆਂ ਦੇ ਬਹੁਤ ਵੱਡੇ ਨੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਸ਼ਰਦਈ, ਲਾਈਟ ਸਰਦਈ ਕਲਰ। ਆ ਲਓ, ਜਿਹੜੀ ਅੱਜ ਦੀ ਵੀਡੀਓ ਆਪਣੀ ਇਹ ਲੰਬੀ ਜ਼ਰੂਰ ਬਣੂਗੀ, ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਕਿਉਂਕਿ ਸੂਟ ਜਿਹੜੇ ਹੈਗੇ ਨੇ ਸਾਰੇ ਸੋਹਣੇ ਨੇ ਤੇ ਵਾਜਬ ਰੇਟ ਤੇ ਨੇ ਤੇ ਤੁਹਾਡੇ ਪੜਤੇ ਦੇ ਵਿੱਚ ਨੇ। ਤੁਸੀਂ ਇੱਕ ਵੀ ਸੂਟ ਨੂੰ ਮਿਸ ਨਾ ਕਰਿਓ, ਸਾਰੇ ਸੂਟ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਆ ਲਓ ਜੀ, ਆ ਇਸ ਦਾ ਦੁਪੱਟਾ ਆ ਗਿਆ। ਇਹਨਾਂ ਸੂਟਾਂ ਨਾਲ ਮਸਲੀਨ ਦੇ ਦੁਪੱਟੇ, ਜਿਹੜੇ ਨਾਲ ਪਿਓਰ ਦੇ ਦੁਪੱਟੇ ਹੋਣਗੇ ਉਹਨਾਂ ਨਾਲ ਵੀ ਮੈਂ ਤੁਹਾਨੂੰ ਦੱਸੂਗੀ ਵੀ ਇਹਨਾਂ ਨਾਲ ਪਿਓਰ ਦੇ ਦੁਪੱਟੇ ਆ, ਜਿਹੜੇ ਨਾਲ ਮਸਲੀਨ ਦੇ ਦੁਪੱਟੇ ਆ। ਉਹ ਸੂਟਾਂ ਦਾ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਇਹਨਾਂ ਦੇ ਨਾਲ ਜਿਹੜੇ ਦੁਪੱਟੇ ਨੇ ਉਹ ਮਸਲੀਨ ਦੇ ਆ ਜਾਂ ਪਿਓਰ ਦੇ ਆ, ਹੈ ਕਿ ਨਹੀਂ? ਆ ਲਓ ਜੀ, ਇਹ ਘੇਰ ਦਾ ਕੰਮ ਆ ਗਿਆ, ਬਾਰਡਰ, ਗਲਾ, ਬਾਂਹ ਆ ਗਈ, ਆਹ ਵਾਲੀ ਇਹਦੀ ਬਾਂਹ ਆ ਗਈ ਤੇ ਸਲਵਾਰ ਇਹਦੇ ਨਾਲ ਪਲੇਨ ਆਊਗੀ ਤੇ ਦੁਪੱਟਾ ਇਹਦੇ ਨਾਲ ਇਹਦੇ ਇਸ ਸੂਟ ਨਾਲ ਵੀ ਮਸਲੀਨ ਦਾ ਆ ਗਿਆ। ਆ ਲਓ ਜੀ, ਆ ਲਓ ਜੀ, ਮਸਲੀਨ ਦਾ ਦੁਪੱਟਾ ਤੇ ਸਾਈਜ਼ ਤੁਹਾਨੂੰ ਪਤਾ ਵੀ ਸਾਰੇ ਦੁਪੱਟਿਆਂ ਦੇ ਬਹੁਤ ਸੋਹਣੇ ਹੁੰਦੇ ਨੇ, ਲੰਬੇ ਹੁੰਦੇ ਨੇ। ਆ ਲਓ ਜੀ, ਇੱਕ ਡਿਜ਼ਾਈਨ ਹੋਰ ਆ ਗਿਆ ਆਪਣੇ ਕੋਲ, ਇਹ ਵੀ ਦੁਪੱਟਾ ਬਹੁਤ ਸੋਹਣਾ, ਇਹਦੇ ਨਾਲ ਵੀ ਦੁਪੱਟਾ ਹੈਗਾ ਮਸਲੀਨ ਦਾ। ਇਹ ਵੀ ਨੈਕ ਦਾ ਕੰਮ ਆ ਗਿਆ ਤੇ ਬਾਹਾਂ ਬਾਜੂ ਦਾ ਕੰਮ ਆ ਗਿਆ ਤੇ ਜਿਹੜਾ ਘੇਰ ਦਾ ਡਿਜ਼ਾਈਨ ਆ ਉਹ ਵੀ ਬਹੁਤ ਸੋਹਣਾ ਹੈਗਾ ਤੇ ਪ੍ਰਿੰਟ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈ। ਤੇ ਸ਼ਰਟ ਦੀ ਲੈਂਥ ਤੁਸੀਂ ਜਿੰਨੀ ਮਰਜ਼ੀ ਲੈ ਲਿਓ ਤੇ ਇਹਦੇ ਨਾਲ ਵੀ ਦੁਪੱਟਾ ਮਸਲੀਨ ਦਾ। ਆਹ ਲਓ ਜੀ, ਇਹ ਇਹਦੀ ਸੀਗੀ ਸਲਵਾਰ ਤੇ ਆਹ ਸੀਗਾ ਇਹਦਾ ਦੁਪੱਟਾ, ਦੁਪੱਟਾ ਇਹਦਾ ਮਸਲੀਨ ਦਾ ਆ ਗਿਆ। ਇਹ ਆ ਇਹਦਾ ਡਿਜ਼ਾਈਨ ਹੈ, ਤੁਸੀਂ ਚੈੱਕ ਕਰ ਲਓ, ਦੁਪੱਟੇ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਆ ਲਓ ਜੀ, ਅਗਲਾ ਸੂਟ ਆ ਗਿਆ ਆਪਣਾ ਪਿਓਰ ਦੁਪੱਟੇ ਨਾਲ, ਇਹਦੇ ਨਾਲ ਮੈਚਿੰਗ ਸਲਵਾਰ ਲਾਈਨਿੰਗ ਵਾਲੀ ਹੈ, ਬਹੁਤ ਹੀ ਸੋਹਣਾ ਸਟੱਫ ਹੈ ਕੱਪੜੇ ਦਾ। ਇਹ ਜਿਹੜੇ ਸੂਟ ਨੇ ਸਾਰੇ ਇੱਕ ਹਜ਼ਾਰ ਦੀ ਰੇਂਜ ਵਾਲੇ ਨੇਗੇ। ਆ ਲਓ ਜੀ, ਇਹ ਤੇ ਘੇਰ ਤੇ ਕਢਾਈ ਕੀਤੀ ਹੋਈ ਹੈ, ਵਰਕ ਕੀਤਾ ਹੋਇਆ ਹੈ ਤੇ ਇਹਦਾ ਸ਼ਰਟ ਦਾ ਕੱਪੜਾ ਢਾਈ ਮੀਟਰ ਹੈਗਾ, ਜਿੰਨੀ ਮਰਜ਼ੀ ਤੁਸੀਂ ਲੈਂਥ ਲੈ ਲਿਓ। ਤੇ ਆਹ ਜਿਹੜੀ ਇਹਦੀ ਸਲਵਾਰ ਆ ਗਈ, ਲਾਈਨਾਂ ਵਾਲੀ ਸਲਵਾਰ, ਤਿੰਨ ਮੀਟਰ ਸਲਵਾਰ ਦਾ ਕੱਪੜਾ ਹੋਊਗਾ। ਤੇ ਆਹ ਇਹਦਾ ਪਿਓਰ ਦਾ ਦੁਪੱਟਾ ਆ ਗਿਆ, ਫੁੱਲ ਪਿਓਰ ਦਾ।
ਆ ਲਓ ਜੀ, ਆ ਇਹਦਾ ਫੁੱਲ ਪਿਓਰ ਦਾ ਦੁਪੱਟਾ ਹੈ। ਸਾਈਜ਼ ਸਾਰਿਆਂ ਦੇ ਬੇਚਿੰਤ ਹੋ ਜਾਓ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਜਿਹੜੇ ਸਾਈਜ਼ ਨੇ ਸਾਰੇ ਇਹਨਾਂ ਦੇ ਢਾਈ ਢਾਈ, ਸਵਾ ਦੋ ਦੋ ਮੀਟਰ ਦੇ ਸਾਈਜ਼ ਨੇ। ਆ ਲਓ ਜੀ, ਅਗਲਾ ਆ ਗਿਆ ਕਾਟਨ ਦੁਪੱਟੇ ਦੇ ਨਾਲ। ਜਿਹੜਾ ਅਗਲਾ ਸੂਟ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਹੈਗਾ, ਵਰਕ ਕੀਤਾ ਹੋਇਆ ਸੂਟ ਦੇ ਉੱਤੇ ਤੇ ਇਹ ਆਪਣਾ ਕਾਟਨ ਦੁਪੱਟੇ ਦੇ ਨਾਲ ਹੈਗਾ। ਡਿਜ਼ਾਈਨਰ ਸੂਟ ਹੈ, ਬਹੁਤ ਸੋਹਣਾ ਸੂਟ ਹੈ ਇਹ। ਆ ਲਓ ਜੀ, ਇਹ ਬਲੈਕ ਕਲਰ ਦਾ ਸੂਟ ਹੈ, ਫਰੰਟ ਦੇ ਉੱਤੇ ਵਰਕ ਕੀਤਾ ਹੋਇਆ, ਜਿਹੜਾ ਫੁੱਲ ਹੈ ਸਾਰਾ ਕਵਰ ਕੀਤਾ ਹੋਇਆ ਕਢਾਈ ਦੇ ਨਾਲ। ਤੇ ਇਹਦਾ ਤਹਾਂ ਆ ਗਿਆ ਗਲੇ ਤੇ ਕੰਮ ਤੇ ਆ ਇਹਦੀ ਆ ਗਈ ਸਲਵਾਰ ਬਲੈਕ। ਤੇ ਆਹ ਲਓ ਜੀ, ਮੈਂ ਤੁਹਾਨੂੰ ਕਾਟਨ ਦਾ ਦੁਪੱਟਾ ਦਿੰਨੀ ਆ। ਕਾਟਨ ਦਾ ਦੁਪੱਟਾ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰਾ ਹੈ ਤੇ ਖੁੱਲਾ ਸਾਈਜ਼ ਹੈ ਦੁਪੱਟੇ ਦਾ। ਪੂਰਾ ਢਾਈ ਮੀਟਰ ਦਾ ਦੁਪੱਟਾ ਹੈ, ਪਿਓਰ ਕਾਟਨ ਦਾ ਦੁਪੱਟਾ ਹੈ ਤੇ ਪਿਓਰ ਕਾਟਨ ਦਾ ਹੀ ਸੂਟ ਹੈ। ਇਹਦੇ 'ਚ ਆਪਣੇ ਕੋਲੇ ਤਿੰਨ ਰੰਗ ਅਵੇਲੇਬਲ ਨੇ, ਤਿੰਨੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ, ਤਿੰਨੇ ਕਲਰ ਟੌਪ ਦੇ ਨੇਗੇ। ਆਹ ਲਓ ਜੀ, ਅਗਲਾ ਆ ਗਿਆ ਗ੍ਰੇ ਕਲਰ। ਆਹ ਲਓ ਜੀ, ਇਹ ਅਸਮਾਨੀ ਜਿਹਾ ਕਲਰ ਆ ਗਿਆ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਬਾਹਾਂ ਦਾ ਡਿਜ਼ਾਈਨ ਬਹੁਤ ਸੋਹਣਾ ਹੈ, ਘੇਰ ਤੇ ਕਢਾਈ ਆ ਗਈ, ਨਾਲੇ ਫਰੰਟ ਫਰੰਟ ਦੇ ਉੱਤੇ ਵੀ। ਇਹ ਬੈਕ ਸਾਈਡ ਮੈਂ ਵੀ ਬੈਕ ਬੈਕ ਸਾਈਡ ਦੀ ਵੀ ਦਿਖਾ ਦੇਣੀ ਹੈ। ਬੈਕ ਸਾਈਡ ਇਦਾਂ ਆਊਗੀ, ਫਰੰਟ ਤੇ ਫੁੱਲ ਆਊਗਾ, ਬੈਕ ਸਾਈਡ ਤੇ ਫੁੱਲ ਆਊਗਾ। ਤੇ ਸੂਟ ਹੈਗਾ ਬਹੁਤ ਸੋਹਣਾ, ਸੂਟ ਨਹੀਂ ਛੱਡਣ ਵਾਲਾ। ਤੇ ਮਠਾੜੂ ਸ਼ਾਪ ਦੇ ਉੱਤੇ ਤੁਸੀਂ ਪਹੁੰਚਣਾ ਦਵਾ ਦਵ। ਆ ਲਓ ਜੀ, ਆ ਇਹਦਾ ਆ ਗਿਆ ਦੁਪੱਟਾ। ਆ ਲਓ ਜੀ, ਆਹ ਸਾਈਜ਼ ਆ ਗਿਆ ਦੁਪੱਟੇ ਦਾ। ਜਿਹੜੇ ਦੁਪੱਟੇ ਨੇ ਉਹ ਵੀ ਫਾਈਨ ਕੁਆਲਿਟੀ ਦੇ ਦੁਪੱਟੇ ਨੇ ਤੇ ਇੰਨੇ ਸੌਫਟ ਤੇ ਪੋਲੇ ਪੋਲੇ ਦੁਪੱਟੇ ਨੇ, ਤੁਸੀਂ ਫੀਲ ਕਰੋਗੇ ਪਿਓਰ ਕਾਟਨ ਦਾ ਦੁਪੱਟਾ ਇੰਨਾ ਵਧੀਆ, ਦੋ ਢਾਈ ਸੌ ਦਾ, ਤਿੰਨ ਸੌ ਦਾ ਤਾਂ ਇਕੱਲਾ ਇਹਦਾ ਦੁਪੱਟਾ ਹੀ ਹੈਗਾ। ਆਹ ਲਓ ਜੀ, ਅਗਲਾ ਕਲਰ ਆ ਗਿਆ ਆਪਣਾ ਪੀਚ ਕਲਰ। ਆਹ ਲਓ ਜੀ, ਇਹ ਕਲਰ ਆ ਗਿਆ ਆਪਣਾ ਬਾਬਾ ਪੀਚ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈਗਾ। ਇਹ ਕੈਮਰੇ ਦੇ ਵਿੱਚ ਤਾਂ ਤੁਹਾਨੂੰ ਪਤਾ ਨਹੀਂ ਕਿੱਦਾਂ ਦਾ ਲੱਗਦਾ ਹੋਊਗਾ, ਇੱਥੇ ਮੇਰੇ ਕੋਲੇ ਬਾਬਾ ਪੀਚ ਜਿਹਾ ਕਲਰ ਲੱਗਦਾ, ਬਹੁਤ ਸੋਹਣਾ ਆ। ਇਹਦੀ ਸਲਵਾਰ ਦਾ ਕੱਪੜਾ ਆ ਗਿਆ ਤੇ ਇਹਦਾ ਦੁਪੱਟਾ ਵੀ ਆਪਾਂ ਖੋਲ ਦਿੰਨੇ ਆ। ਆਹ ਲਓ ਜੀ, ਇਹਦਾ ਦੁਪੱਟੇ ਦਾ ਸਾਈਜ਼ ਹੈ। ਇਸ ਤੋਂ ਬਾਅਦ ਆਪਣੇ ਆ ਗਏ ਪਿਓਰ ਦੁਪੱਟੇ ਵਾਲੇ ਸੂਟ, ਉਹ ਵੀ ਬਹੁਤ ਸੋਹਣੇ ਨੇਗੇ। ਹਾਂ ਕਰਿਓ। ਆ ਲਓ ਜੀ, ਰੇਟ ਸਾਰਿਆਂ ਦਾ ਇੱਕੋ ਹੀ ਮਿਲੂਗਾ ਤੁਹਾਨੂੰ। ਸੂਟ ਤੁਹਾਨੂੰ ਦੱਸਿਆ ਵੀ ਕੋਈ ਬਾਰਾਂ ਸੌ ਵਾਲਾ, ਕੋਈ ਹਜ਼ਾਰ ਵਾਲਾ, ਬਾਰਾਂ ਸੌ ਤੋਂ ਹਜ਼ਾਰ ਤੋਂ ਘੱਟ ਕੋਈ ਸੂਟ ਨਹੀਂਗਾ। ਇਹ ਆਪਣਾ ਆ ਗਿਆ ਬਹੁਤ ਸੋਹਣਾ ਜੈਪੁਰੀ ਸੂਟ ਆ ਗਿਆ, ਜੈਪੁਰੀ ਸ਼ਰਟ ਹੈ ਇਹ ਤੇ ਗਲੇ ਦੇ ਉੱਤੇ ਪੱਟੀ ਲੱਗੀ ਹੋਈ ਹੈ ਤੇ ਘੇਰ ਦੇ ਉੱਤੇ ਵੀ ਇਹਦੇ ਪੱਟੀ ਹੈ। ਤੇ ਸਲਵਾਰ ਦਾ ਕੱਪੜਾ ਜਿਹੜਾ ਹੈਗਾ ਇਦਾਂ ਬੋਲਾਂ ਵਾਲਾ ਨਾਲ ਹੈ, ਪਿਓਰ ਕਾਟਨ ਦਾ ਸੂਟ ਹੈ ਤੇ ਦੁਪੱਟਾ ਇਹਦੇ ਨਾਲ ਆਪਾਂ ਫੁੱਲ ਪਿਓਰ ਦਾ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਜੈਪੁਰੀ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਹੈ ਇਹ।
ਆਹ ਲਓ ਜੀ, ਦੁਪੱਟਾ ਸਵਾ ਦੋ ਮੀਟਰ ਦਾ, ਫੁੱਲ ਪਿਓਰ ਦਾ ਦੁਪੱਟਾ ਤੇ ਕਲਰ ਇਹਦੇ ਚ ਤਿੰਨ ਤੋਂ ਆਪਣੇ ਕੋਲੇ ਚਾਰ ਹੋਣਗੇ ਰੈਡੀ। ਕਰਿਓ, ਅਗਲਾ ਵੀ ਚੱਕ ਲਓ। ਆਹ ਲਓ ਜੀ, ਅਗਲਾ ਆ ਗਿਆ ਆਪਣਾ ਗ੍ਰੀਨ ਕਲਰ। ਇਹ ਜੈਪੁਰੀ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਹੈ ਇਹ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਤੇ ਤੁਸੀਂ ਦੇਖ ਲਿਓ, ਬਹੁਤ ਹੀ ਸੋਹਣਾ ਇਹਦਾ ਜਿਹੜਾ ਪ੍ਰਿੰਟ ਹੈਗਾ। ਇਹ ਆ ਇਹਦੀ ਸਲਵਾਰ ਆ ਗਈ ਨਾਲ। ਖੋਲਿਓ ਸੂਟ, ਕਰਿਓ। ਅੱਛਾ, ਆ ਲਓ ਜੀ, ਇਹ ਇਹਦਾ ਆ ਗਿਆ ਦੁਪੱਟਾ। ਆ ਲਓ ਜੀ, ਅਗਲੇ ਅਗਲਾ ਇਹਦੇ ਚ ਆ ਗਿਆ ਨੀਲਾ ਕਲਰ, ਡਾਰਕ ਨੇਵੀ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ। ਅੱਜ ਦੀ ਵੀਡੀਓ ਬਹੁਤ ਫਾਈਨ ਬਣਨ ਵਾਲੀ ਹੈ, ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੀ ਦੇਖ ਲਿਓ, ਵੀਡੀਓ ਨੂੰ ਭੋਰਾ ਨਾ ਮਿਸ ਕਰਿਓ ਕਿਉਂਕਿ ਸਾਰੇ ਡਿਜ਼ਾਈਨ ਹੀ ਸੋਹਣੇ ਨੇ। ਆਹ ਲਓ ਜੀ, ਨੀਲੇ ਕਲਰ ਦਾ ਸੂਟ ਹੈ। ਆ ਇਹਦੀ ਸਲਵਾਰ ਆ ਗਈ ਨਾਲ। ਮਾਲ ਤੁਹਾਨੂੰ ਕੁਆਂਟੀਟੀ ਦੇ ਵਿੱਚ ਮਿਲੂਗਾ, ਇਹ ਨਹੀਂ ਹੈਗਾ ਵੀ ਤੁਸੀਂ ਸੂਟ ਜਿੰਨੇ ਦੇਖਿਆ, ਜਿੰਨੇ ਮਰਜ਼ੀ ਸੂਟ ਬਾਏ ਕਰਿਓ, ਪੰਜ, ਚਾਰ, ਛੇ, ਸੱਤ, ਜਿੰਨੇ ਵੀ ਤੁਹਾਡੀ ਚੋਇਸ ਹੋਊਗੀ, ਤੁਸੀਂ ਇੱਕ ਸੂਟ ਨੂੰ ਵੀ ਆਰਡਰ ਕਰ ਸਕਦੇ ਹੋ। ਇੱਕ ਡਿਜ਼ਾਈਨ ਪਿਓਰ ਦੁਪੱਟੇ ਦੇ ਵਿੱਚ ਹੋਰ ਆਇਆ, ਆਪਾਂ ਉਹ ਵੀ ਡਿਜ਼ਾਈਨ ਖੋਲਦੇ ਹਾਂ, ਉਹ ਬਹੁਤ ਸੋਹਣਾ ਡਿਜ਼ਾਈਨ ਹੈ। ਲੈਂਥ ਸਾਰਿਆਂ ਦੀ ਪੂਰੀ ਲੈਂਥ ਮਿਲੂਗੀ ਤੁਹਾਨੂੰ, ਤੁਸੀਂ ਸੂਟ ਨੂੰ ਜਿੰਨਾ ਮਰਜ਼ੀ ਰੈਡੀ ਕਰ ਲਿਓ। ਆਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਟੌਪ ਦਾ ਹੈ। ਆਹ ਲਓ ਜੀ, ਇਹ ਆਪਣਾ ਗਲਾ ਆ ਗਿਆ ਤੇ ਘੇਰ ਦੇ ਉੱਤੇ ਬਹੁਤ ਸੋਹਣਾ ਇਹਦਾ ਡਿਜ਼ਾਈਨ ਆ ਗਿਆ, ਐਂ ਲੱਗਦਾ ਬਾਗ ਵਰਗਾ ਸੂਟ ਹੈ, ਬਹੁਤ ਸੋਹਣਾ ਹੈਵੀ ਹੈਵੀ। ਤੇ ਆ ਇਹਦਾ ਬਾਹਾਂ ਦਾ ਡਿਜ਼ਾਈਨ ਆ ਗਿਆ, ਬਾਹਾਂ ਤੇ ਵੀ ਬਹੁਤ ਸੋਹਣਾ ਕੰਮ ਹੈ। ਤੇ ਦੁਪੱਟਾ ਵੀ ਇਹਨਾਂ ਨਾਲ ਵੀ ਫੁੱਲ ਪਿਓਰ ਦਾ ਦੁਪੱਟਾ ਹੈ ਤੇ ਇਹਨਾਂ ਨਾਲ ਪੌਣੇ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਨੇ, ਕਟਿੰਗ ਸਲਵਾਰ ਦੀ ਹੋਊਗੀ ਦੋ ਪਚੱਤਰ। ਆਹ ਲਓ ਜੀ, ਆਹ ਜਿਹੜਾ ਡਿਜ਼ਾਈਨ ਆ ਗਿਆ ਦੁਪੱਟੇ ਦਾ, ਦੁਪੱਟੇ ਦਾ ਡਿਜ਼ਾਈਨ ਤੁਸੀਂ ਦੇਖੋ, ਬਹੁਤ ਸੋਹਣਾ ਲੰਬਾ ਸਾਈਜ਼, ਫੁੱਲ ਪਿਓਰ ਦਾ ਦੁਪੱਟਾ। ਆਹ ਲਓ ਜੀ, ਇਹਦੇ ਵਿੱਚ ਇੱਕ ਕਲਰ ਹੈਗਾ ਆਪਣੇ, ਇਹ ਦਿਖਾਇਆ ਸੀ ਆਪਾਂ ਬਲੈਕ ਕਲਰ ਦਾ ਸੂਟ ਸੀ। ਅਗਲਾ ਜਿਹੜਾ ਕਲਰ ਆ ਗਿਆ ਇਹ ਗ੍ਰੀਨ ਕਲਰ ਦਾ ਆ ਗਿਆ, ਬੋਟਲ ਗ੍ਰੀਨ ਜਿਹਾ ਕਲਰ ਹੈ ਇਹਦਾ। ਆ ਲਓ ਜੀ, ਅੱਜ ਆਪਾਂ ਵੀਡੀਓ ਫਟਾਫਟ ਬਣਾਉਣੇ ਆ ਕਿਉਂਕਿ ਆਪਣੇ ਕੋਲੇ ਹਜੇ ਕਾਫੀ ਸੂਟ ਪਏ ਨੇਗੇ ਦਿਖਾਉਣ ਵਾਲੇ ਤੇ ਲੰਬੀ ਜ਼ਰੂਰ ਹੋਊਗੀ ਵੀਡੀਓ। ਆ ਲਓ ਜੀ, ਇਹਦਾ ਦੁਪੱਟਾ ਆ ਗਿਆ, ਦੁਪੱਟੇ ਦਾ ਸਾਈਜ਼ ਨਾਲ ਦੀ ਨਾਲ ਤੁਸੀਂ ਫਟਾਫਟ ਚੈੱਕ ਕਰੀ ਜਾਇਓ। ਅਗਲਾ ਸੀਗਾ ਕਾਫੀ, ਆ ਕਾਫੀ ਦੇ ਵਿੱਚ ਹੀ ਇੱਕ ਕਲਰ ਆਪਣੇ ਕੋਲੇ ਹੋਰ ਆ ਗਿਆ ਇਹਦਾ ਤੇ ਨੇਵੀ ਦੇ ਵਿੱਚ ਇੱਕ ਕਲਰ ਹੋਰ ਆ ਗਿਆ। ਆਹ ਲਓ ਜੀ, ਇਹ ਦੋ ਦੋ ਤਿੰਨ ਤਿੰਨ ਕਲਰ ਨੇ। ਆ ਵੀ ਕਾਫੀ ਵਾਲਾ ਕਲਰ ਆ ਗਿਆ, ਡਾਰਕ ਲਾਈਟ ਚ ਹੋਊਗਾ ਕਲਰ ਥੋੜਾ ਜਿਹਾ। ਆਹ ਲਓ ਜੀ, ਆਹ ਬੋਟਲ ਗ੍ਰੀਨ ਵਾਲਾ ਆ ਗਿਆ। ਇਹਦੇ ਚ ਕਾਫੀ ਕਾਫੀ ਸੂਟ ਆਪਣੇ ਕੋਲੇ ਅਵੇਲੇਬਲ ਨੇ। ਤੇ ਆਹ ਲਓ ਜੀ, ਅਗਲਾ ਡਿਜ਼ਾਈਨ ਆਪਾਂ ਦਿੰਦੇ ਹਾਂ, ਬਹੁਤ ਪਿਆਰਾ। ਇਹਦੇ ਸਾਰੇ ਡਿਜ਼ਾਈਨ ਜਿਹੜੇ ਅੱਜ ਦੇ ਆਏ ਨੇ ਆਪਣੇ ਕੋਲੇ, ਬਿਊਟੀਫੁਲ ਡਿਜ਼ਾਈਨ ਆਏ ਨੇ, ਬਹੁਤ ਹੀ ਸੋਹਣੇ।
ਆ ਲਓ ਜੀ, ਇਸ ਸੂਟ ਦਾ ਜਿਹੜਾ ਡਿਜ਼ਾਈਨ ਹੈ ਉਹ ਐਸ ਲੋੜ ਤੇ ਆ ਆਪਣਾ ਗਲਾ ਆ ਗਿਆ ਤੇ ਫਰੰਟ ਆ ਗਿਆ, ਤੇ ਜਿਹੜਾ ਸਲਵਾਰ ਦਾ ਕੱਪੜਾ ਉਹ ਇਸ ਡਿਜ਼ਾਈਨ ਦਾ ਹੈਗਾ। ਜਿਹੜਾ ਸਲਵਾਰ ਦਾ ਕੱਪੜਾ ਹੈ, ਆਹ ਵਾਲਾ ਪ੍ਰਿੰਟ ਵਾਲਾ ਸਲਵਾਰ ਦਾ ਕੱਪੜਾ ਹੋਊਗਾ ਤੇ ਪੂਰਾ ਸੋਹਣਾ ਸਟੱਫ, ਤਿੰਨ ਮੀਟਰ ਦੀ ਸਲਵਾਰ ਹੋਊ ਇਹਦੇ ਨਾਲ ਤੇ ਦੁਪੱਟਾ ਇਹਦੇ ਨਾਲ ਮਸਲੀਨ ਦਾ। ਆ ਲਓ ਜੀ, ਆਪਾਂ ਦੁਪੱਟੇ ਦਾ ਡਿਜ਼ਾਈਨ ਵੀ ਖੋਲ ਕੇ ਦੇਖੀਏ। ਆ ਲਓ ਜੀ, ਆ ਇਹਦਾ ਦੁਪੱਟੇ ਦਾ ਆ ਗਿਆ ਸਾਈਜ਼। ਇਹ ਦੁਪੱਟੇ ਦਾ ਆ ਗਿਆ ਫਲਾਵਰ, ਬਹੁਤ ਸੋਹਣਾ ਹੈਗਾ। ਆ ਲਓ ਜੀ, ਇਹ ਅਗਲਾ ਆਪਣੇ ਕੋਲੇ ਆ ਗਿਆ ਇੱਕ ਡਿਜ਼ਾਈਨ ਹੋਰ। ਆ ਲਓ ਜੀ, ਆਹ ਸ਼ਰਟ ਦਾ ਡਿਜ਼ਾਈਨ ਇਸ ਟਾਈਪ ਹੈ ਤੇ ਕਾਫੀ ਸ਼ੇਡ ਦੀ ਇਹਦੇ ਨਾਲ ਸਲਵਾਰ ਹੈ ਤੇ ਕਾਫੀ ਸ਼ੇਡ ਦਾ ਹੀ ਇਹਦੇ ਨਾਲ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਇਹਦੇ ਨਾਲ ਹੈਗਾ। ਆ ਲਓ ਜੀ, ਆ ਲਓ ਜੀ, ਆਹ ਦੁਪੱਟਾ ਇਹਦੇ ਨਾਲ ਹੈਗਾ ਮਸਲੀਨ ਦਾ। ਇਹ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆ ਗਿਆ, ਉਹ ਵੀ ਡਿਜ਼ਾਈਨ ਬਹੁਤ ਸੋਹਣਾ। ਇਹ ਹੈਗਾ ਹਾਫ ਪਿਓਰ ਦੇ ਦੁਪੱਟੇ ਨਾਲ। ਆ ਲਓ ਜੀ, ਇਹਦਾ ਜਿਹੜਾ ਸੂਟ ਦਾ ਕਲਰ ਹੈ ਬਹੁਤ ਪਿਆਰਾ, ਤਾਂਬੇ ਰੰਗਾ ਕਲਰ ਹੈ ਸੂਟ ਦਾ, ਬਹੁਤ ਹੀ ਪਿਆਰਾ ਸੂਟ ਹੈ। ਤੇ ਸਲਵਾਰ ਸਾਰਿਆਂ ਨਾਲ ਤੁਹਾਨੂੰ ਦੱਸਿਆ ਵੀ ਪਲੇਨ ਨੇਗੀਆਂ। ਆ ਇਹਦੀ ਸਲਵਾਰ ਆ ਗਈ ਤੇ ਦੁਪੱਟਾ ਇਹਦੇ ਨਾਲ ਆ ਗਿਆ ਪਿਓਰ ਦਾ, ਉਹ ਪਲੇਨ ਆਇਆ। ਐਤਕੀ ਇਹਦੇ ਨਾਲ ਕੋਈ ਲੈਸ ਨਹੀਂ ਲੱਗੀ, ਕੁਛ ਨਹੀਂ ਲੱਗਿਆ, ਦੁਪੱਟਾ ਇਹਦੇ ਨਾਲ ਪਲੇਨ ਹੈਗਾ। ਇਹਦੇ ਨਾਲ ਲੈਸ ਵਗੈਰਾ ਲਾ ਕੇ ਤੁਸੀਂ ਦੁਪੱਟੇ ਨੂੰ ਤਿਆਰ ਕਰ ਲਿਓ। ਇਹਦੇ 'ਚ ਆਪਣੇ ਕੋਲੇ ਦੋ ਕਲਰ ਨੇ, ਇੱਕ ਕਲਰ ਨੀਲਾ ਤੇ ਇੱਕ ਤਾਂਬੇ ਰੰਗਾ। ਆ ਲਓ ਜੀ, ਇਹ ਹੈਗਾ ਨੀਲਾ ਕਲਰ, ਬਟਨਾਂ ਦੇ ਨਾਲ, ਨੈਕ ਨਾਲ, ਬਹੁਤ ਸੋਹਣਾ ਘੇਰ ਸੂਟ ਦਾ ਤੇ ਗਲਾ, ਤੇ ਆ ਇਹਦਾ ਆ ਗਿਆ ਦੁਪੱਟਾ। ਆ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਰਹਿ ਗਿਆ। ਡਿਜ਼ਾਈਨ ਤਾਂ ਆਪਣੇ ਕੋਲੇ ਕਾਫੀ ਪਏ ਨੇ, ਗੱਲ ਕਰ ਆਪਾਂ ਹੁਣ ਥੋੜੇ ਦਿਖਾਵਾਂਗੇ ਤੁਹਾਨੂੰ। ਇਹਦਾ ਦੁਪੱਟਾ ਕਿੱਧਰ ਗਿਆ? ਦੁਪੱਟਾ ਕਰਿਓ, ਆ ਸੀਗਾ, ਖੋਲੋ ਦੁਪੱਟਾ। ਜਿਹੜੇ ਇਹ ਦੂਜੇ ਕਲਰ ਦਾ ਰਹਿ ਗਿਆ ਦੁਪੱਟਾ ਇੱਧਰ ਉਹਦੇ ਪਰੇ। ਆ ਲਓ ਜੀ, ਇੱਕ ਡਿਜ਼ਾਈਨ ਇਹਦਾ ਹੋਰ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਹੈ, ਆਲ ਓਵਰ ਕੱਪੜਾ ਹੈ ਤੇ ਇਹਦੇ ਨਾਲ ਵੀ ਦੁਪੱਟਾ ਫੁੱਲ ਪਿਓਰ ਦਾ ਹੈਗਾ। ਇਹ ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਹੈ, ਆਲ ਓਵਰ ਪੰਜ ਮੀਟਰ ਕੱਪੜਾ ਹੈ। ਤੇ ਇਸ ਦੁਪੱਟੇ ਦੇ ਉੱਤੇ ਕਰਿਓ, ਖੁੱਲ ਹੀ ਨਹੀਂ ਰਿਹਾ ਦੂਜੇ ਪਾਸੇ। ਆ ਲਓ ਜੀ, ਇਹ ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਪੱਟੀ ਲੱਗੀ ਹੋਈ ਹੈ, ਪੱਟੀ ਵਾਲਾ ਦੁਪੱਟਾ ਹੈ, ਸਾਈਜ਼ ਪੂਰਾ ਵੱਡਾ ਹੈ। ਆ ਲਓ ਜੀ, ਇਹਦੇ 'ਚ ਆਪਣੇ ਕੋਲੇ ਚਾਰ ਰੰਗ ਨੇ, ਚਾਰੇ ਰੰਗ ਬਹੁਤ ਸੋਹਣੇ ਨੇਗੇ। ਆ ਲਓ ਜੀ, ਆ ਜਾਮਨੀ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਸੂਟ ਹੈ, ਆਲ ਓਵਰ ਪੰਜ ਮੀਟਰ। ਆ ਲਓ ਜੀ, ਆ ਇਹਦਾ ਦੁਪੱਟਾ ਹੈ। ਸਾਰੇ ਸੂਟ ਬਹੁਤ ਸੋਹਣੇ ਨੇਗੇ। ਅਗਲਾ ਕਲਰ ਆ ਗਿਆ ਜਿਹੜਾ ਮਸਟਰਡ ਕਲਰ ਆ ਗਿਆ।
ਆ ਲਓ ਜੀ, ਮਸਟਰਡ ਕਲਰ ਹੈ, ਬਹੁਤ ਸੋਹਣਾ ਕਲਰ ਜਿਹੜਾ ਇਹਦਾ ਹੈਗਾ, ਡਿਜ਼ਾਈਨ ਬਹੁਤ ਸੋਹਣਾ। ਨਾ ਖੋਲੋ ਦੁਪੱਟਾ। ਆ ਲਓ ਜੀ, ਇਹ ਇਹਦਾ ਦੁਪੱਟਾ ਆ ਗਿਆ ਤੇ ਅਗਲਾ ਕਲਰ ਆਪਣੇ ਕੋਲੇ ਆ ਗਿਆ ਫਰੋਜ਼ੀ। ਆ ਲਓ ਜੀ,
ਚਲੋ ਮਾੜਾ ਜਿਹਾ।
ਇਹ ਹਰਿਆਈ ਜੇ ਘਰ ਵਿੱਚ ਕਲਰ ਜਿਹੜਾ ਇਹਦਾ ਹੈਗਾ, ਬਹੁਤ ਸੋਹਣਾ ਇਹਦਾ ਕਲਰ ਹੈ, ਆਲ ਓਵਰ ਕੱਪੜਾ ਹੈ। ਬਾਕੀ ਆਪਣੇ ਕੋਲੇ ਜਿਹੜੇ ਦੁਪੱਟੇ ਦੇ ਨਾਲ ਸੂਟ ਨੇ ਹੋਰ ਆਪਣੇ ਕੋਲੇ ਕਾਫੀ ਪਏ ਨੇਗੇ, ਦਿਖਾਈ ਦੇਈਏ।
ਦਿਖਾ ਦੇ ਚਾਰ ਸੂਟ ਚਾਹੀਏ, ਦੋ ਚਾਰ ਦੇ।
ਚਾ ਇੰਨੇ ਕੁ ਰਹਿ ਗਏ। ਆਹ ਲਓ ਜੀ, ਜਿਹੜੇ ਕਲਰ ਹੈਗੇ ਨੇ ਆਪਾਂ ਦਿਖਾਈ ਦਿੰਨੇ ਆਗੇ, ਵੀਡੀਓ ਤਾਂ ਲੰਬੀ ਬਣੂ ਬਣੂ ਅੱਜ। ਆਹ ਲਓ ਜੀ, ਇਹਦਾ ਜਿਹੜਾ ਫਰੰਟ ਹੈ ਬਹੁਤ ਸੋਹਣਾ ਹੈ, ਘੇਰ ਦਾ ਤੇ ਫਰੰਟ ਦਾ ਕੰਮ ਇਹਦਾ ਬਹੁਤ ਸੋਹਣਾ ਹੈ ਗਲੇ ਦਾ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਹੈਗਾ ਫੁੱਲ ਪਿਓਰ ਦਾ ਤੇ ਦੁਪੱਟਾ ਪੱਟੀ ਵਾਲਾ ਹੈ, ਬਹੁਤ ਸੋਹਣਾ ਦੁਪੱਟਾ ਇਹਦਾ। ਇਹ ਆਹ ਲਓ ਜੀ, ਤੁਸੀਂ ਇਹਦਾ ਦੁਪੱਟੇ ਦਾ ਡਿਜ਼ਾਈਨ ਦੇਖੋ, ਪੱਟੀ ਕਿੰਨੀ ਫਿਨਿਸ਼ਿੰਗ ਨਾਲ ਇਹਦੀ ਲਾਈ ਹੋਈ ਹੈ, ਬਹੁਤ ਸੋਹਣੀ ਚੁੰਨੀ ਹੈ ਇਹਦੇ ਨਾਲ। ਤੇ ਇਹਦੇ ਚ ਆਪਣੇ ਕੋਲੇ ਹੈਗੇ ਨੇਗੇ ਤੇ ਸਿੰਗਲ ਸੂਟ ਹੀ ਸੀਗਾ। ਆਹ ਲਓ ਜੀ, ਅਗਲਾ ਫੇਰ ਆਪਣੇ ਕੋਲੇ ਮਸਲੀਨ ਦਾ ਆ ਗਿਆ, ਮਸਲੀਨ ਦੇ ਦੁਪੱਟੇ ਦੇ ਨਾਲ। ਇਹਦਾ ਜਿਹੜਾ ਫਲਾਵਰ ਹੈ ਬਹੁਤ ਸੋਹਣਾ ਹੈ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਸੂਟ ਦਾ। ਤੇ ਆਹ ਲਓ ਜੀ, ਆਹ ਇਹਦੀ ਪਿੰਕ ਕਲਰ ਦੀ ਸਲਵਾਰ ਹੈ ਤੇ ਇਹਦਾ ਦੁਪੱਟਾ ਵੀ ਮਸਲੀਨ ਦਾ, ਬਹੁਤ ਸੋਹਣਾ ਦੁਪੱਟਾ ਇਹਦਾ। ਆਹ ਲਓ ਜੀ, ਆਹ ਇਹਦਾ ਦੁਪੱਟਾ ਹੈ, ਦੁਪੱਟੇ ਦਾ ਡਿਜ਼ਾਈਨ ਪੂਰਾ ਫਾਈਨ ਹੈ, ਸੋਹਣਾ ਦੁਪੱਟਾ ਹੈ। ਤੇ ਕਰਿਓ ਹਾਂ, ਇੱਕ ਇਹਦੇ ਵਿੱਚ ਆਹ ਲੈਮਨ ਕਲਰ ਆ ਗਿਆ, ਲੈਮਨ ਕਲਰ ਵੀ ਇਹਦਾ ਬਹੁਤ ਪਿਆਰਾ ਹੈ। ਆਹ ਲਓ ਜੀ, ਇਹ ਲੈਮਨ ਕਲਰ ਦਾ ਹੈ, ਬਹੁਤ ਹੀ ਸੋਹਣਾ ਸਰੋਂ ਫੁੱਲਾ ਜਿਹਾ ਸੂਟ ਹੈ ਤੇ ਇੰਨਾ ਜ਼ਿਆਦਾ ਪਿਆਰਾ ਸੂਟ ਹੈ। ਤੇ ਆਹ ਲਓ ਜੀ, ਇਹ ਇਹਦਾ ਦੁਪੱਟਾ ਆ ਗਿਆ। ਤੇ ਆਹ ਡਿਜ਼ਾਈਨ ਆਪਣੇ ਕੋਲੇ ਆ ਗਿਆ ਫੁੱਲ ਪਿਓਰ ਦੇ ਦੁਪੱਟੇ ਦੇ ਨਾਲ, ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਅੱਜ ਦੇ ਸਾਰੇ ਡਿਜ਼ਾਈਨ ਜਿਹੜੇ ਹੈਗੇ ਨੇ ਬਹੁਤ ਪਿਆਰੇ ਡਿਜ਼ਾਈਨ ਆਏ ਨੇ। ਆਹ ਲਓ ਜੀ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ ਸੂਟ ਦਾ, ਪਿਓਰ ਕਾਟਨ ਦਾ ਸੂਟ ਹੈ ਇਹ। ਤੇ ਸਲਵਾਰ ਦਾ ਕੱਪੜਾ ਇਹਦੇ ਨਾਲ ਆਹ ਵਾਲਾ ਹੈਗਾ ਤੇ ਆਹ ਇਹਦਾ ਆ ਗਿਆ ਦੁਪੱਟਾ ਫੁੱਲ ਪਿਓਰ ਦਾ। ਆਹ ਲਓ ਜੀ, ਆਹ ਇਹਦਾ ਪੁੱਠਾ ਪੁੱਠਾ ਪਾਸਾ ਸੀ, ਆਹ ਸੀ ਸਿੱਧਾ। ਆਹ ਲਓ ਜੀ, ਆਹ ਇਹਦਾ ਫੁੱਲ ਪਿਓਰ ਦਾ ਦੁਪੱਟਾ ਆ ਗਿਆ। ਆਹ ਤਾਂ ਪਿਛਲੇ ਡਿਜ਼ਾਈਨ ਚੋਂ ਹੀ ਹਜੇ ਹੋਰ ਸੂਟ ਪਿਆ ਇੱਕ। ਆਹ ਲਓ ਜੀ, ਇੱਕ ਇਹਦੇ ਵਿੱਚ ਆ ਗਿਆ ਰੈੱਡ ਕਲਰ।
ਆ ਲਓ ਜੀ, ਇਹ ਰੈੱਡ ਕਲਰ ਦਾ ਸੂਟ ਹੈ ਤੇ ਨਾਲ ਇਹਦੇ ਹੈਗੀ ਹੈਗੀ ਸਲਵਾਰ ਉਵੇਂ ਪਲੇਨ ਹੈ। ਆ ਲਓ ਜੀ, ਆ ਇਹਦਾ ਦੁਪੱਟਾ ਆ ਗਿਆ ਫੁੱਲ ਪਿਓਰ ਦਾ। ਆ ਲਓ ਜੀ, ਇਹ ਇਹਦਾ ਸੀਗਾ ਦੁਪੱਟਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਕੋਈ ਮਸਲੀਨ ਦੇ ਦੁਪੱਟਿਆਂ ਨਾਲ ਸੂਟ ਸੀਗੇ, ਕੋਈ ਫੁੱਲ ਪਿਓਰ ਦੇ ਨਾਲ ਸੀਗੇ। ਵੱਧ ਤੋਂ ਵੱਧ ਸੂਟ ਕੋਈ ਫੁੱਲ ਪਿਓਰ ਦੇ ਤੇ ਮਸਲੀਨ ਦੇ ਦੁਪੱਟਿਆਂ ਨਾਲ ਸੀਗੇ। ਸੂਟਾਂ ਦੀ ਜਿਹੜੀ ਰੇਂਜ ਸੀਗੀ ਬਾਰਾਂ ਸੌ ਤੋਂ ਲੈ ਕੇ ਹਜ਼ਾਰ ਰੁਪਏ ਵਾਲੇ ਸੂਟ ਸੀਗੇ ਸਾਰੇ। ਅੱਜ ਆਪਾਂ ਡਿਸਕਾਊਂਟ ਤੇ ਲਾਏ ਹੋਏ ਨੇ ਸਾਰੇ ਸੂਟ। ਇਕੱਠਾ ਸਟਾਕ ਚੱਕਣ ਕਰਕੇ ਆਪਾਂ ਨੂੰ ਸੂਟ ਸਾਢੇ ਅੱਠ ਸੌ ਰੁਪਏ ਦਾ ਤੁਹਾਨੂੰ ਦੇਣਾ ਹੈ। ਡੇਢ ਸੌ ਰੁਪਏ ਦਾ ਤੁਹਾਡਾ ਫਾਇਦਾ ਹੋਊਗਾ ਇਹਦੇ ਵਿੱਚ। ਤੇ ਤੁਸੀਂ ਸੂਟ ਇੱਕ ਮੰਗਾ ਲਿਓ, ਦੋ ਮੰਗਾ ਲਿਓ। ਜੇ ਤੁਸੀਂ ਦੋ ਸੂਟ ਮੰਗਾਓਗੇ ਤਾਂ ਆਪਾਂ ਸੋਲਾਂ ਸੌ ਦੇ ਦੇਵਾਂਗੇ। ਜੇ ਤੁਸੀਂ ਇੱਕ ਸੂਟ ਲਓਗੇ ਤਾਂ ਸਾਢੇ ਅੱਠ ਸੌ ਦਾ ਸੂਟ ਆਪਾਂ ਤੁਹਾਨੂੰ ਦੇਵਾਂਗੇ। ਸਾਰੇ ਰੰਗ ਡਿਜ਼ਾਈਨ ਬਹੁਤ ਸੋਹਣੇ ਸੀ। ਵੀਡੀਓ ਨੂੰ ਵੱਧ ਤੋਂ ਵੱਧ ਲਾਹਾ ਲੈਣ ਵਾਸਤੇ ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਰਿਸ਼ਤੇਦਾਰੀਆਂ ਦੇ ਵਿੱਚ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਬਣੀ ਹੈ। ਤੇ ਮਾਲ ਆਪਣੇ ਕੋਲੇ ਗਰਮੀ ਵਾਲਾ ਜਿਹੜਾ ਸਟਾਕ ਹੈ ਬਹੁਤ ਹੀ ਸੋਹਣਾ ਆਇਆ ਪਿਆ। ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਗਈ ਅੱਜ, ਤੇ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।